ਸੀਵਰੇਜ ਬੋਰਡ ਵੱਲੋਂ ਇੱਕ ਮੇਨ ਬਾਜ਼ਾਰ ਦੇ ਵਿੱਚ ਇੱਕ ਟੋਇਆ ਪੁੱਟਿਆ ਗਿਆ ਤੇ ਇਸ ਦੇ ਨਾਲ ਕਾਫੀ ਦਿਨ ਹੋ ਗਏ ਟੋਏ ਪੁੱਟੇ ਨੂੰ। ਚਲੋ, ਇਹ ਲੋਕਾਂ ਦੇ ਫਾਇਦੇ ਦੀ ਵੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿੱਥੇ ਪਾਣੀ ਦੀ ਬਲੋਕੇਜ ਹੋ ਰਹੀ ਸੀ, ਇਸ ਨੂੰ ਟੋਏ ਨੂੰ ਲੈ ਕੇ ਨਵਾਂ ਪਾਈਪ ਪਾਉਣ ਜਾ ਰਿਹਾ। ਪਰ ਉਸ ਤੇ ਦੂਜੇ ਪਾਸੇ ਆਪਾਂ ਜੇ ਗੱਲ ਕਰੀਏ ਤੇ ਸਵੇਰੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਇੱਕ ਵਿਸ਼ਾਲ ਬਰਨਾ ਸਾਹਿਬ ਗੁਰਦੁਆਰੇ ਤੋਂ ਨਗਰ ਕੀਰਤਨ ਵੀ ਸਜਾਇਆ ਜਾ ਰਿਹਾ ਅਤੇ ਇਸੇ ਹੀ ਬਾਜ਼ਾਰ ਥਾਣੀ ਨਗਰ ਕੀਰਤਨ ਗੁਜ਼ਰਨਾ, ਇੱਥੋਂ ਦੀ ਲੰਘਣਾ ਤੇ ਸ਼ਾਇਦ ਕੱਲ ਤੱਕ ਇਹ ਜਿਹੜਾ ਟੋਇਆ ਵੱਡਾ ਇਹ ਪੂਰਿਆ ਜਾਏ।
ਮੈਂ ਤੁਹਾਡਾ ਆਪਣਾ ਕਾਉਂਸਲਰ ਰਜੀਵ ਸੋਨੀ, ਫਤਿਹਗੜ ਚੂੜੀਆਂ। ਇੱਥੇ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਪ੍ਰਸ਼ਾਸਨ ਦੇ ਸਾਰੇ ਅਧਿਕਾਰੀਆਂ ਨੂੰ, ਕਿ ਕੱਲ ਫਤਿਹਗੜ ਚੂੜੀਆਂ ਵਿਖੇ ਵੀ 5 ਜਨਵਰੀ ਨੂੰ ਗੁਰਦੁਆਰਾ ਬਰਨਾ ਸਾਹਿਬ ਨੇੜੇ ਪੂਰਨ ਸ਼ਾਹ ਦੀ ਹਵੇਲੀ ਤੋਂ ਦਸ਼ਮ ਪਿਤਾ ਪੁੱਤਰਾਂ ਦੇ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸਭ ਤੋਂ ਵੱਡੀ ਸਮੱਸਿਆ ਸੀਵਰੇਜ ਵਿਭਾਗ ਦੇ ਜੇਈ ਸਾਹਿਬ ਨੂੰ ਅਸੀਂ ਕੁਝ ਦਿਨ ਪਹਿਲਾਂ ਦੱਸ ਦਿੱਤਾ ਸੀ ਕਿ ਮੇਨ ਬਾਜ਼ਾਰ ਕਾਲੀ ਮਾਤਾ ਮੰਦਿਰ ਦੇ ਲਾਗੇ ਸੀਵਰੇਜ ਵਿਭਾਗ ਵੱਲੋਂ ਬਹੁਤ ਵੱਡਾ ਟੋਇਆ ਕੱਢਿਆ ਹੋਇਆ ਹੈ। ਇਸ ਰਸਤੇ ਥਾਈਂ ਗੁਰੂ ਸਾਹਿਬ ਦੀ ਸਵਾਰੀ ਲੰਘਣੀ ਹੈ। ਭਾਵੇਂ ਉਸ ਟੋਏ ਨੂੰ ਪੂਰ ਦਿਓ ਜਾਂ ਉਸ ਦਾ ਟੈਂਪਰੇਰੀ ਕੋਈ ਹੱਲ ਕੱਢੋ, ਕਿਉਂਕਿ ਗੁਰੂ ਸਾਹਿਬ ਦੀ ਸਵਾਰੀ ਅਤੇ ਹਜ਼ਾਰਾਂ ਪੈਦਲ ਸੰਗਤਾਂ ਅਤੇ ਆਪੋ ਆਪਣੇ ਵਾਹਨਾਂ ਤੇ ਆਉਣ ਵਾਲੀਆਂ ਸੰਗਤਾਂ ਉਸ ਰਸਤੇ ਥਾਣੀ ਲੰਘਣੀਆਂ ਨੇ।
ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ ਚੂੜੀਆਂ ਦੇ ਮੇਨ ਬਾਜ਼ਾਰ 'ਚ, ਜਿੱਥੇ ਕਿ ਸੀਵਰੇਜ ਬੋਰਡ ਵੱਲੋਂ ਇੱਕ ਮੇਨ ਬਾਜ਼ਾਰ ਦੇ ਵਿੱਚ ਇੱਕ ਟੋਇਆ ਪੁੱਟਿਆ ਗਿਆ ਤੇ ਇਸ ਦੇ ਨਾਲ ਕਾਫੀ ਦਿਨ ਹੋ ਗਏ ਟੋਏ ਪੁੱਟੇ ਨੂੰ। ਚਲੋ, ਇਹ ਲੋਕਾਂ ਦੇ ਫਾਇਦੇ ਦੀ ਵੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿੱਥੇ ਪਾਣੀ ਦੀ ਬਲੋਕੇਜ ਹੋ ਰਹੀ ਸੀ, ਇਸ ਨੂੰ ਟੋਏ ਨੂੰ ਲੈ ਕੇ ਨਵਾਂ ਪਾਈਪ ਪਾਉਣ ਜਾ ਰਿਹਾ। ਪਰ ਉਸ ਤੇ ਦੂਜੇ ਪਾਸੇ ਆਪਾਂ ਜੇ ਗੱਲ ਕਰੀਏ ਤੇ ਸਵੇਰੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਇੱਕ ਵਿਸ਼ਾਲ ਬਰਨਾ ਸਾਹਿਬ ਗੁਰਦੁਆਰੇ ਤੋਂ ਨਗਰ ਕੀਰਤਨ ਵੀ ਸਜਾਇਆ ਜਾ ਰਿਹਾ ਅਤੇ ਇਸੇ ਹੀ ਬਾਜ਼ਾਰ ਥਾਣੀ ਨਗਰ ਕੀਰਤਨ ਗੁਜ਼ਰਨਾ, ਇੱਥੋਂ ਦੀ ਲੰਘਣਾ ਤੇ ਸ਼ਾਇਦ ਕੱਲ ਤੱਕ ਇਹ ਜਿਹੜਾ ਟੋਇਆ ਵੱਡਾ ਇਹ ਪੂਰਿਆ ਜਾਏ, ਪਰ ਅਜੇ ਤੱਕ ਇਹ ਅਨਕੰਪਲੀਟ ਹੈ। ਇਹ ਇਸ ਵਿੱਚ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਪਰ ਅਜੇ ਤੱਕ ਜਿਹੜਾ ਵਾ ਇਹ ਟੋਇਆ ਜਿਹੜਾ ਵਾ ਇਹ ਪੂਰਿਆ ਨਹੀਂ ਗਿਆ। ਤੇ ਇਸ ਦੀ ਹੁਣ ਕੌਣ ਜ਼ਿੰਮੇਵਾਰੀ ਲੈਂਦਾ ਹੈ ਕਿ ਕੱਲ ਸਹੀ ਤਰੀਕੇ ਨਾਲ ਇਹ ਟੋਇਆ ਪੂਰ ਕੇ ਤੇ ਨਗਰ ਕੀਰਤਨ ਜਿਹੜਾ ਵਾ ਇੱਥੋਂ ਆਪਣੇ ਨਿਰਵਿਘਨ ਜਿਹੜਾ ਵਾ ਇੱਥੇ ਲੰਘ ਸਕੇ। ਹਾਂਜੀ, ਸੋਨੀ ਸਾਹਿਬ ਆ ਗਏ ਜੀ। ਕੁਦਰਤੀ ਜੀ ਸੋਨੀ ਸਾਹਿਬ ਵੀ ਆ ਗਏ ਨੇ। ਇਹਨਾਂ ਨੇ ਅੱਜ ਪੋਸਟ ਵੀ ਪਾਈ ਸੀਗੀ ਇਸ ਨੂੰ ਲੈ ਕੇ ਤੇ ਬੜੀ ਵਧੀਆ ਗੱਲ ਸੀ, ਇਹਨਾਂ ਦੀ ਚੰਗੀ ਸੋਚ ਸੀਗੀ। ਹਾਂਜੀ ਸੋਨੀ ਸਾਹਿਬ, ਅਚਾਨਕ ਤੁਸੀਂ ਵੀ ਆ ਗਏ ਜੀ, ਤੁਹਾਡੀ ਪੋਸਟ ਵੀ ਪਈ ਸੀ ਇਹ ਟੋਏ ਨੂੰ ਲੈ ਕੇ ਤੇ ਆਪਾਂ ਵੈਸੇ ਤੇ ਤੁਹਾਡੀ ਪੋਸਟ ਸ਼ੇਅਰ ਕਰਨੀ ਸੀ, ਚਲੋ ਤੁਸੀਂ ਕੁਦਰਤੀ ਆ ਗਏ ਹੋ। ਤੇ ਕੀ ਕਹਿੰਦੇ ਹੋ ਇਸ ਸਾਰੇ ਮਾਮਲੇ ਨੂੰ ਲੈ ਕੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਹਿੰਦੁਸਤਾਨ ਵਿੱਚ ਵਸਦੀਆਂ ਸੰਗਤਾਂ, ਉਹਨਾਂ ਨੂੰ ਬਹੁਤ ਪਿਆਰ ਅਤੇ ਸਤਿਕਾਰ, ਜਿਹੜੇ ਏਡੇ ਵੱਡੇ ਪੱਧਰ ਤੇ ਸਾਹਿਬ ਕਲਾਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਦਿਹਾੜਾ ਮਨਾਉਂਦੀਆਂ ਨੇ। ਮੈਂ ਚਾਹੁੰਦਾ ਵਾਂ ਭਈ ਜਦੋਂ ਇਸ ਤਰ੍ਹਾਂ ਦੇ ਸਮਾਗਮ ਆਉਂਦੇ ਨੇ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ, ਹਿੰਦੂਆਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ ਜਾਂ ਕ੍ਰਿਸਚਨ ਭਾਈਚਾਰੇ ਦਾ, ਸ਼ਹਿਰ ਦੀ ਜਿਹੜੀ ਖੂਬਸੂਰਤੀ ਹੈ ਉਹ ਬਹੁਤ ਮਹੱਤਵ ਰੱਖਦੀ ਹੈ, ਕਿਉਂਕਿ ਸੰਗਤਾਂ ਨੇ ਜਿਹੜੇ ਰਸਤੇ ਥਾਣੀ ਲੰਘ ਕੇ ਜਾਣਾ ਹੁੰਦਾ ਹੈ, ਉਸ ਰਸਤੇ ਦੇ ਵਿੱਚ ਲੋਕੀ ਤਾਂ ਫੁੱਲ ਵਰਸਾਉਂਦੇ ਨੇ, ਪਰ ਕੱਲ ਅਸੀਂ ਬਟਾਲੇ ਦੇ ਵਿੱਚ ਵੇਖਿਆ, ਬੜੀ ਮੰਦਭਾਗੀ ਘਟਨਾ ਸੀਗੀ। ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਇਸ ਕਰਕੇ ਮੈਂ ਜਜ਼ਬਾਤੀ ਹੋ ਕੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਸਾਡਾ ਫਤਿਹਗੜ ਚੂੜੀਆਂ ਜਿਹੜਾ ਸ਼ਹਿਰ ਆ, ਉਹਦੇ ਵਿੱਚ ਵੀ ਕੱਲ ਨਗਰ ਕੀਰਤਨ ਨਿਕਲ ਰਿਹਾ ਹੈ। ਉਸ ਪੁੱਤਰਾਂ ਦੇ ਦਾਨੀ ਨੇ ਜਿਸ ਨੇ ਸਾਡੇ ਵਾਸਤੇ ਸਾਰਾ ਪਰਿਵਾਰ ਵਾਰ ਦਿੱਤਾ, ਅਸੀਂ ਵੀ ਉਹਨੂੰ ਸ਼ਰਧਾ ਤੇ ਅਕੀਦਾ ਭੇਟ ਕਰਨ ਵਾਸਤੇ ਮੈਂ ਪੋਸਟ ਪਾਈ ਸੀ। ਇਹ ਜਿਹੜਾ ਸਥਾਨ ਤੁਸੀਂ ਦੇਖ ਰਹੇ ਹੋ, ਇਹ ਇਧਰੋਂ ਦੀ ਟਰਾਲੀ ਲੰਘਣੀ ਬੜੀ ਮੁਸ਼ਕਲ ਸੀਗੀ।
ਦੇਖ ਰਹੇ, ਬਿਲਕੁਲ। ਬਿਲਕੁਲ ਬਿਲਕੁਲ।
ਪਰ ਫਿਰ ਵੀ ਮੈਂ ਪ੍ਰਸ਼ਾਸਨ ਦੇ ਨਾਲ ਰਾਬਤਾ ਕਰਕੇ ਅੱਜ ਉਹਨਾਂ ਨੇ
ਕਾਫੀ ਹੱਦ ਤੱਕ
ਕਾਫੀ ਹੱਦ ਤੱਕ ਉਹਨਾਂ ਨੇ ਕੰਧਾਂ ਦੀ ਉਸਾਰੀ ਕਰ ਦਿੱਤੀ ਹੈ।
ਹੋ ਸਕਦਾ ਕੱਲ ਤੱਕ ਠੀਕ ਹੋ ਜੇ।
ਨਹੀਂ, ਕੱਲ ਤੱਕ ਇਹ ਪੂਰਾ ਮੁਕੰਮਲ ਨਹੀਂ ਹੋਣਾ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਕੱਲ ਇਹਦੇ ਉੱਪਰ ਗਾਰਡਰ ਪਾ ਕੇ, ਪੱਕੀ ਸ਼ਟਰਿੰਗ ਲਾ ਕੇ ਇਸ ਨੂੰ ਟੈਂਪਰੇਰੀ ਰਸਤਾ ਜਿਹੜਾ ਚਲਾ ਦਿੱਤਾ ਜਾਵੇ।
ਬਿਲਕੁਲ ਬਿਲਕੁਲ।
ਤਾਂ ਕਿ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਇੱਥੋਂ ਲੰਘਣੀ ਹੈ, ਸੰਗਤਾਂ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ।
ਨਿਰਵਿਘਨ ਜਿਹੜੀ ਆ। ਬਿਲਕੁਲ ਬਿਲਕੁਲ।
ਪ੍ਰਸ਼ਾਸਨ ਵਾਲਿਆਂ ਨੇ ਸਾਡੀ ਗੱਲ ਮੰਨੀ ਹੈ। ਦਿਨ ਉਹਨਾਂ ਨੇ ਕੱਲ ਦਾ ਕਿਹਾ ਵੀ ਅਸੀਂ ਕੱਲ ਇਹਨੂੰ 11 ਵਜੇ ਤੱਕ ਮੁਕੰਮਲ ਕਰ ਦਿਆਂਗੇ।
ਸਰ, ਤੁਹਾਡਾ ਵੀ ਬੜਾ ਤਜਰਬਾ ਸ਼ਹਿਰ ਨੂੰ ਲੈ ਕੇ, ਤੁਸੀਂ ਗਲੀ ਗਲੀ ਨੂੰ ਜਾਣਦੇ ਹੋ, ਸੀਵਰੇਜ ਦੇ ਪਾਈਪਾਂ ਨੂੰ ਜਾਣਦੇ ਹੋ, ਕਿੱਥੋਂ ਕਿੱਥੋਂ ਕਿੱਥੇ ਕਿੱਥੇ ਪਾਈਪ ਪਏ ਨੇ। ਦੂਸਰਾ ਇਹ ਗਲੀਆਂ ਨੂੰ ਵੀ ਜਾਣਦੇ ਹੋ, ਕਿੱਥੇ ਕਿੱਥੇ ਬਲੋਕੇਜ ਆਉਂਦੀ ਹੈ। ਇਹ ਆ ਜਿਹੜੇ ਟੋਏ ਪੁੱਟੇ ਆ ਰਹੇ ਬਾਜ਼ਾਰ ਵਿੱਚ, ਇਹਦਾ ਸੀਵਰੇਜ ਨੂੰ ਲੈ ਕੇ ਕੋਈ ਪਾਣੀ ਦੇ ਨਿਕਾਸ ਨੂੰ ਫਾਇਦਾ ਵੀ ਹੋਏਗਾ ਕਿ ਬਿਨਾਂ ਵਜ੍ਹਾ ਖਰਚਾ ਹੈ?
ਦੇਖੋ ਜੀ, ਇਹ ਕੋਈ ਪੱਕਾ ਹੱਲ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਜਿਹੜਾ ਪਹਿਲਾਂ ਸੀਵਰੇਜ ਪਿਆ ਹੋਇਆ ਬਹੁਤ ਉਹਦੀ ਮੰਦੀ ਹਾਲਤ ਆ।
ਉਹ ਤਾਂ ਦਿਖਾਈ ਨਹੀਂ ਦਿੰਦਾ।
ਉਹ ਬੜੀਆਂ ਜਗ੍ਹਾ ਤੋਂ ਬਹਿ ਚੁੱਕਾ ਵਾ, ਟੁੱਟ ਚੁੱਕਾ ਵਾ। ਇੱਥੇ ਜਿਹੜੀਆਂ ਸੀਮਟ ਦੀਆਂ ਜਾਂ ਲੋਹੇ ਦੀਆਂ ਪਾਈਪਾਂ ਪੈਣੀਆਂ ਚਾਹੀਦੀਆਂ ਸੀ, ਉਹਦੀ ਜਗ੍ਹਾ ਦੇ ਉੱਤੇ ਮਿੱਟੀ ਦੀਆਂ ਪਾਈਪਾਂ ਪਈਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ। ਉਹ ਸਰ ਮਿੱਟੀ ਆ, ਪਾਈਪ ਤੇ ਕੋਈ ਹੈ ਨਹੀਂ।
ਪਾਈਪ ਨਜ਼ਰ ਨਹੀਂ ਆਉਂਦੀ। ਇਸ ਕਰਕੇ
ਫੋਰ ਐਗਜ਼ਾਮਪਲ ਜਿਸ ਤਰ੍ਹਾਂ ਇਹ ਟੋਇਆ ਪੁੱਟ ਕੇ ਇਹਨੂੰ ਛੱਤੀ ਖੂਹੀ ਵੱਲ ਜਿਹੜਾ ਲਿਜਾਇਆ ਜਾ ਰਿਹਾ, ਉਹ ਅੱਗੇ ਪਾਈਪ ਦਿਸੇਗਾ ਤੇ ਫੇਰ ਹੀ ਗਾਂਹ ਜਾ ਕੇ ਨਿਕਾਸ, ਇਹ ਪਾਣੀ ਪਾਈਪ ਚੱਲਦਾ ਹੋਏਗਾ ਤੇ ਫੇਰ ਹੀ ਇਹ ਪਾਣੀ ਦਾ ਨਿਕਾਸ ਹੋਏਗਾ ਨਾ।
ਦੇਖੋ, ਅਸੀਂ ਸਰਕਾਰ ਅੱਗੇ ਬੇਨਤੀ ਕਰਾਂਗੇ ਕਿ ਇਹਦਾ ਪੱਕਾ ਹੱਲ ਕੱਢਿਆ ਜਾਵੇ ਤੇ ਸੀਵਰੇਜ ਨੂੰ ਨਵੇਂ ਸਿਰਿਓਂ ਵੱਡੀਆਂ ਪਾਈਪਾਂ ਪਾ ਕੇ ਨਾ ਜੇ ਇਹਨੂੰ ਚਾਲੂ ਕਰਾਂਗੇ ਤੇ ਤਾਂ ਸਾਰਾ ਸ਼ਹਿਰ ਚੱਲਣਾ, ਨਹੀਂ ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਨੇ ਨਿੱਤ ਦਿਨ ਬ ਦਿਨ ਆਉਂਦੀਆਂ ਰਹਿਣੀਆਂ ਨੇ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਫਤਿਹਗੜ ਚੂੜੀਆਂ ਖਾਸ ਕਰਕੇ ਜਿਹੜਾ ਬਾਜ਼ਾਰ ਆ ਮੇਨ, ਇਹਦੇ ਵੱਲ ਧਿਆਨ ਦੇਣ ਦੀ ਲੋੜ ਆ, ਕਿਉਂਕਿ ਛੋਟੀਆਂ-ਛੋਟੀਆਂ ਗਲੀਆਂ ਦੇ ਨਾਲ ਇਹ ਬਾਜ਼ਾਰ ਜੁੜਿਆ ਹੋਇਆ। ਜਦੋਂ ਗਲੀਆਂ ਦਾ ਫਲੋ ਬਾਜ਼ਾਰ ਦੇ ਵਿੱਚ ਆਉਂਦਾ ਤੇ ਸੀਵਰੇਜ ਅਕਸਰ ਜਾਮ ਹੋ ਜਾਂਦਾ, ਗਲੀਆਂ ਨਾਲੀਆਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ, ਜਿਹਦੇ ਕਰਕੇ ਲੋਕਾਂ ਦੀ ਸਿਹਤ ਖਰਾਬ ਹੁੰਦੀ ਹੈ, ਬੱਚੇ ਬਿਮਾਰ ਹੁੰਦੇ ਨੇ ਅਤੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਸੋਨੀ ਸਾਹਿਬ, ਮੈਂ ਜਿਹੜੀ ਗੱਲ ਮਹਿਸੂਸ ਕਰਦਾ ਸ਼ਹਿਰ ਨੂੰ ਲੈ ਕੇ, ਮੈਂ ਵੀ ਕਾਫੀ ਹੱਦ ਤੱਕ ਜਾਣਦਾ ਆ ਸੀਵਰੇਜ ਨੂੰ ਲੈ ਕੇ ਜਾਂ ਹੋਰ ਪਾਣੀ ਦੇ ਨਿਕਾਸ ਨੂੰ ਲੈ ਕੇ। ਮੈਂ ਕਦੀ ਨਹੀਂ ਸੀਵਰੇਜ ਬੋਰਡ ਦੇ ਬਹੁਤ ਉੱਚ ਅਧਿਕਾਰੀ ਤੇ ਇੱਥੇ ਨਾ ਜੇਈ ਸਾਹਿਬ ਵੀ ਬਹੁਤ ਘੱਟ ਆਉਂਦੇ, ਐਸਡੀਓ ਸਾਹਿਬ ਵੀ ਘੱਟ ਆਉਂਦੇ, ਐਕਸੀਅਨ ਸਾਹਿਬ ਤੇ ਸ਼ਾਇਦ ਕਦੀ ਆਏ ਵੀ ਨਾ, ਉਹਨਾਂ ਨੂੰ ਪਤਾ ਵੀ ਨਾ ਹੋਵੇ ਸਾਰਿਆਂ ਦਾ। ਉਹ ਆਉਣ, ਦੇਖਣ ਵੀ ਇੱਥੇ ਅਸਲ ਮੁਸ਼ਕਲ ਕਿੱਥੇ ਆ।
ਦੇਖੋ ਜੀ, ਚੰਗਾ ਡਾਕਟਰ ਉਹੀ ਹੁੰਦਾ ਜਿਹੜਾ ਮਰੀਜ਼ ਦੀ ਨਬਜ਼ ਫੜ ਕੇ ਦੱਸ ਦੇਵੇ ਵੀ ਇਹਨੂੰ ਇਹ ਰੋਗ ਹੈ, ਇਹ ਬਿਮਾਰੀ ਹੈ। ਜਿਹੜੇ ਟੋਟਕੇ ਲਾਉਣ ਵਾਲੇ ਡਾਕਟਰ ਹੁੰਦੇ ਨੇ, ਉਹਨਾਂ ਨਾਲ ਮਰੀਜ਼ ਕਦੀ ਠੀਕ ਨਹੀਂ ਹੁੰਦਾ। ਅਕਸਰ ਮਰੀਜ਼ ਠੀਕ ਹੋਣ ਦੀ ਬਜਾਏ ਮਰੀਜ਼ ਦੀ ਸਿਹਤ ਵਿਗੜ ਜਾਂਦੀ ਹੈ। ਇਸੇ ਤਰ੍ਹਾਂ ਹੀ ਫਤਿਹਗੜ ਚੂੜੀਆਂ ਦੇ ਸੀਵਰੇਜ ਦੀ ਗੱਲ ਜਿਹੜੀ ਤੁਸੀਂ ਕੀਤੀ ਹੈ, ਜਿਹੜੀ ਤੁਸੀਂ ਗੱਲ ਕਹਿਣੀ ਚਾਹੁੰਦੇ ਹੋ, ਮੈਂ ਤੁਹਾਡੀ ਗੱਲ ਸਮਝ ਗਿਆ ਵਾਂ। ਅਨਟ੍ਰੇਨਡ ਬੰਦੇ ਜਿੰਨੀ ਦੇਰ ਇਹ ਸੀਵਰੇਜ ਦੇ ਕੰਮ ਨੂੰ ਅਪਲਾਈ ਕਰਨਗੇ, ਉਨੀ ਦੇਰ ਇਹ ਮਸਲੇ ਦਾ ਹੱਲ ਨਹੀਂ ਹੋਣਾ। ਇਹਦਾ ਬਕਾਇਦਾ ਇੱਕ ਚਾਰਟ ਬਣੇ, ਡਰਾਇੰਗ ਬਣੇ, ਕਿਹੜੀ ਕਿਹੜੀ ਗਲੀ ਕਿਹਦੇ ਨਾਲ ਜੋੜਨੀ, ਕਿਹੜੇ ਚੌਂਕ ਦੇ ਵਿੱਚ ਜਾ
ਸੀਵਰੇਜ ਬੋਰਡ ਦੇ ਅਧਿਕਾਰੀ ਆਉਣ, ਜੇਈ ਆਉਣ, ਐਸਡੀਓ ਹੈ, ਐਕਸੀਅਨ ਆਉਣ।
ਇਹ ਵੇਖੋ ਜੀ, ਉਹਨਾਂ ਦਾ ਫਰਜ਼ ਉਹਨਾਂ ਦਾ ਫਰਜ਼ ਬਣਦਾ ਸਾਡੇ ਨਾਲ ਬੈਠਣ।
ਆਪਣੇ ਇੰਜੀਨੀਅਰ ਸੱਦਣ। ਬਿਲਕੁਲ।
ਅਸੀਂ ਸ਼ਹਿਰ ਦੇ ਇਸ ਦੇ ਆਦਿ ਵਾਸੀ ਹਾਂ, ਸਾਨੂੰ ਕੱਲੀ ਕੱਲੀ ਗਲੀ ਦਾ, ਕੱਲੀ ਕੱਲੀ ਨੁੱਕਰ ਦਾ ਪਤਾ ਵੀ ਕਿੱਥੋਂ ਸੀਵਰੇਜ ਜੋੜਿਆ ਜਿਹੜਾ ਇਸ ਮਸਲੇ ਦਾ ਹੱਲ ਹੋ ਸਕਦਾ। ਪਰ ਬਦਕਿਸਮਤੀ ਅਸੀਂ ਕਹਿ ਸਕਦੇ ਹਾਂ ਕਿ ਵਾਰ-ਵਾਰ ਕਹਿਣ ਤੇ ਵੀ ਇਸ ਗੱਲ ਤੇ ਕਦੀ ਅਮਲ ਨਹੀਂ ਹੋਇਆ। ਸਿਰਫ ਇੱਕ ਟੋਟਕੇ ਲਾ ਕੇ ਤੇ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਕਿੰਨੀ ਕੁ ਦੇਰ ਇਸ ਤਰ੍ਹਾਂ ਦੇ ਟੋਟਕੇ ਚੱਲਣਗੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੀ?
ਅੱਛਾ ਸੋਨੀ ਸਾਹਿਬ, ਹੁਣ ਜਿਹੜੀ ਮੇਨ ਆਪਣੀ ਗੱਲ ਵੀ ਕੱਲ ਤੁਹਾਡੀ ਗੱਲ ਹੋ ਗਈ ਅਧਿਕਾਰੀਆਂ ਨਾਲ, ਨਗਰ ਕੌਂਸਲ ਦੇ ਨਾਲ ਜਾਂ ਸੀਵਰੇਜ ਬੋਰਡ ਦੇ ਨਾਲ, ਵੀ ਨਿਰਵਿਘਨ ਸ਼ਾਨਦਾਰ ਢੰਗ ਨਾਲ ਜਿਸ ਤਰ੍ਹਾਂ ਪਹਿਲਾਂ ਗੁਰੂ ਮਹਾਰਾਜ ਦੀ ਸਵਾਰੀ ਗੁਰਪੁਰਬ ਨੂੰ ਲੈ ਕੇ ਨਗਰ ਕੀਰਤਨ 'ਚ ਨਿਕਲਦੀ ਸੀ, ਉਸੇ ਤਰ੍ਹਾਂ ਹੀ ਬਾਜ਼ਾਰ 'ਚੋਂ ਨਿਕਲ ਗਈ, ਜਿੱਥੇ ਕਿ ਬਾਜ਼ਾਰ ਵਾਲੀ ਲੋਕ ਜਿਹੜੇ ਆ ਸਵਾਗਤ ਕਰਨਗੇ ਤੇ ਸਾਫ਼ ਸਫਾਈ ਹੋਵੇਗੀ।
ਦੇਖੋ ਜੀ, ਅਸੀਂ ਸਪਸ਼ਟ ਰੂਪ ਦੇ ਵਿੱਚ ਅਧਿਕਾਰੀਆਂ ਨੂੰ ਕਹਿ ਦਿੱਤਾ ਸੀਗਾ ਵੀ ਬਟਾਲੇ ਦੇ ਵਿੱਚ ਵੇਖੋ ਪ੍ਰਸ਼ਾਸਨ
ਹਾਂ, ਐਕਸ਼ਨ ਹੋਇਆ ਜੀ ਉੱਥੇ ਇਸੇ ਗੱਲ ਨੂੰ ਲੈ ਕੇ।
ਨਲਾਇਕੀ ਜਾਂ ਲਾਪਰਵਾਹੀ ਕਹਿ ਲਈਏ ਵਰਤੀ ਤੇ ਉਹਨਾਂ ਖਮਿਆਜਾ ਜਿਹੜਾ, ਚਲੋ ਇਹ ਜਿਹੜੇ ਕੰਮ ਪਹਿਲਾਂ ਹੋਣੇ ਚਾਹੀਦੇ ਸੀ, ਕਿਉਂਕਿ ਸਰਕਾਰ ਦੇ ਜਿਹੜੇ ਉੱਥੇ ਨੁਮਾਇੰਦੇ ਨੇ ਉਹਨਾਂ ਨੂੰ ਵੀ ਪਤਾ ਹੁੰਦਾ ਵੀ ਕਿੱਥੇ ਪੋਲ ਆ। ਇੱਕ ਅਧਿਕਾਰੀਆਂ ਦੀ ਮੀਟਿੰਗ ਸੱਦਦੇ ਤੇ ਸਾਰੇ ਅਧਿਕਾਰੀਆਂ ਨੂੰ ਤਾੜਨਾ ਕੀਤੀ ਜਾਂਦੀ ਵੀ ਮੈਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣੀ ਚਾਹੀਦੀ ਨਗਰ ਕੀਰਤਨ ਦੇ ਵਿੱਚ। ਪਰ ਫਿਰ ਵੀ ਚਲੋ ਜੇ ਉਹਨਾਂ ਨੇ ਇਹਦੇ ਤੇ ਐਕਸ਼ਨ ਕੀਤਾ ਤੇ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਜਿਹੜੇ ਵਧੀਆ ਨਤੀਜੇ ਮਿਲਣਗੇ। ਤੇ ਇਸੇ ਤਰ੍ਹਾਂ ਮੈਂ ਫਤਿਹਗੜ੍ਹ ਚੂੜੀਆਂ ਦੇ ਪ੍ਰਸ਼ਾਸਨ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਇਸ ਕੰਮ ਨੂੰ ਰਾਤੋਂ ਰਾਤ, ਅੱਜ ਰਾਤ ਉਹਨਾਂ ਨੂੰ ਲਾ ਕੇ ਕੱਲ ਸਵੇਰ ਤੱਕ ਮੁਕੰਮਲ ਕਰ ਦੇਣਾ, ਮੇਰੀ ਗੱਲ ਹੋਈ ਹੈ। ਪੁਲਿਸ ਪ੍ਰਸ਼ਾਸਨ ਦਾ ਤੇ ਨਗਰ ਕੌਂਸਲ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਜਿੱਥੇ ਜਿੱਥੇ ਸਫਾਈ ਵਿਵਸਥਾ ਦੀ ਲੋੜ ਆ, ਉੱਥੇ ਆਪਣੀਆਂ ਟੀਮਾਂ ਦੇ ਇੱਕ ਮੁਹਾਜ਼ ਬਣਾ ਕੇ ਚੱਲਣ ਕਿ ਜਿਸ ਪਿਤਾ ਨੇ ਸਾਡੇ ਦੇਸ਼ ਵਾਸਤੇ ਆਪਣਾ ਪਰਿਵਾਰ ਜਿਗਰ ਦੇ ਟੋਟੇ ਵਾਰੇ, ਉਹਨਾਂ ਵਿੱਚ ਰਾਹਾਂ ਵਿੱਚ ਫੁੱਲ ਵਸਾਉਣ ਦੀ ਬਜਾਏ ਗੰਦਗੀ ਦਾ ਕਿਤੇ ਨਾਮੋ ਨਿਸ਼ਾਨ ਨਾ ਨਜ਼ਰ ਆਵੇ ਤੇ ਤਾਂ ਹੀ ਸਾਡਾ ਮਨ ਖੁਸ਼ ਹੋਏਗਾ।
ਇਹ ਸਨ ਜੀ ਕਾਉਂਸਲਰ ਰਜੀਵ ਸੋਨੀ ਜੀ ਤੇ ਆਪਾਂ ਇੱਥੇ ਮੌਕੇ ਤੇ ਵੀ ਪਹੁੰਚੇ ਹਾਂ ਤੇ ਇਹਨਾਂ ਦਾ ਕਹਿਣਾ ਹੈ ਕਿ ਕੱਲ ਨਗਰ ਕੀਰਤਨ ਜਿਹੜਾ ਸੀ ਇਹ ਲੰਘਣਾ ਸੀ, ਗੁਰੂ ਮਹਾਰਾਜ ਦੀ ਸਵਾਰੀ ਲੰਘਣੀ ਸੀ, ਉਹ ਉਸ ਨੂੰ ਲੈ ਕੇ ਇਹਨਾਂ ਦੀ ਗੱਲ ਹੋਈ ਤੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ ਸਾਰੀ ਰਸਤਾ ਜਿਹੜਾ ਵਾ ਬਿਲਕੁਲ ਕਲੀਅਰ ਤੇ ਸਾਫ਼ ਹੋਏਗਾ ਤੇ ਜਿਸ ਤਰ੍ਹਾਂ ਪਹਿਲਾਂ ਗੁਰੂ ਮਹਾਰਾਜ ਦੀ ਸਵਾਰੀ ਇੱਥੋਂ ਗੁਜ਼ਰਦੀ ਸੀ, ਉਸੇ ਤਰ੍ਹਾਂ ਹੀ ਇਸ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਦੇ ਪੰਜ ਪਿਆਰਿਆਂ ਦੀ ਅਗਵਾਈ 'ਚ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਮਨ ਪੁਰਬ ਨੂੰ ਲੈ ਕੇ ਨਿਕਲੇਗਾ, ਜਿਸ ਦਾ ਬਾਜ਼ਾਰ ਵੱਲੋਂ ਸਵਾਗਤ ਕੀਤਾ ਜਾਵੇਗਾ।